ਪਖੰਡ ਵੇਖ, ਅੱਗੇ ਵੀ ਤਿੰਨ ਚਾਰ ਅੱਗੇ ਵੀ ਆਈਆਂ ਵਾ। ਮੰਮੀ ਇਹ ਥੋੜਾ ਕਰਾ, ਅੱਗੇ ਵੀ ਤਿੰਨ ਚਾਰ। ਸ਼ਰਮ ਹੀ ਲਾਈ ਪਈ ਐ ਸੂਈ ਨੂੰ, ਹੈ ਨਹੀਂ ਅਗਲੋਂ ਲੱਗੀ।
ਅਕਲ ਲੈ।
हम बहुत छोटे हैं सर, आपकी कला के सामने।
ਸਾਲਾ ਪਲੇਟ ਕਾਹਨੂੰ ਮਗਰ ਖਿੱਚੀ।
ਮੇਰਾ ਇਹ ਦੇਸ਼ ਇਹ ਦੇਸ਼ ਤੁਹਾਡੇ ਰਹਿਣ ਯੋਗ ਨਹੀਂ, ਇਹ ਕਾਫੀ ਤੁਹਾਡੇ ਪੀਣ ਯੋਗ ਨਹੀਂ। ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਨਵੇਂ ਵਲੌਗ ਵਿੱਚ। ਸੋ ਤੁਸੀਂ ਆਪਣਾ ਪਹਿਲਾ ਬਰਥਡੇ ਵਾਲਾ ਵਲੌਗ ਵੇਖ ਲਿਆ, ਸ਼ਾਪਿੰਗ ਵਾਲਾ। ਮੰਮੀ ਨੂੰ ਸੂਟ ਦਵਾਇਆ। ਮੰਮੀ ਰੋਜ਼ ਕੇ ਰੋਜ਼ ਸਨੈਪ ਵੇਲੀ, ਹਾਏ ਕੁੜੀ ਨੇ ਆਹ ਸੂਟ ਕਿੱਡਾ ਸੋਹਣਾ ਪਾਇਆ। ਰੀਲ ਕਦੇ ਉਹਦੇ ਵੇਲੀ, ਮੰਮੀ ਕਹਿੰਦੀ ਮੈਂ ਵੀ ਸੂਟ ਐਵੇਂ ਲੈਣਾ। ਸੋ ਆਪਾਂ ਸੂਟ ਦਵਾ ਦਿੱਤਾ ਮੰਮੀ ਨੂੰ। ਮੰਮੀ ਰੋਜ਼ ਕਹਿੰਦੀ ਨੇ ਸੂਟ ਆਹ ਲੈਣਾ, ਉਹ ਲੈਣਾ, ਜੋ ਲੈਣਾ ਵਾ। ਸੋ ਹੁਣ ਮੰਮੀ ਡਿਮਾਂਡ ਆ ਜੁੱਤੀਆਂ ਦੀ। ਮੰਮੀ ਜਾਂਦਿਆਂ ਨੇ ਕਹਿਣਾ ਮੰਮੀ ਨੂੰ ਜੁੱਤੀਆਂ ਵੀ ਚਾਹੀਦੀਆਂ ਮੈਨੂੰ ਹੁਣ, ਤੇ ਸੈਂਡਲ ਜਿਹੇ ਕੀ ਹੁੰਦੇ, ਚੱਪਲਾਂ ਜਿਹੀਆਂ ਲੈਣ ਨੂੰ। ਮੈਂ ਕਿਹਾ ਆਪਾਂ ਨੂੰ ਤਾਂ ਚੁਆਇਸ ਪਤਾ ਨਹੀਂ ਮਾਂ ਮੰਮੀ ਦੀ ਕਿਵੇਂ ਦੀ ਆ। ਤੇ ਸੋ ਮਿਲਦੇ ਆ ਤੁਹਾਨੂੰ, ਜੁੱਤੀਆਂ ਵਿਖਾਵਾਂ ਕਿਹੜੀਆਂ ਲਈਆਂ, ਕਿਹੜੇ ਸੈਂਡਲ ਲਏ ਆ। ਤੇ ਵੇ ਮਾਤਾ ਮੈਂ ਨਾ ਯਾਰ, ਘਰਦਿਆਂ ਨੂੰ ਖੁਸ਼ੀ ਆਪਣੀ ਖੁਸ਼ੀ ਆ, ਘਰਦਿਆਂ ਨੂੰ ਉੱਪਰ ਆਪਣਾ ਕੋਈ ਨਹੀਂ ਹੁੰਦਾ ਹਨਾ। ਸੋ ਹਮੇਸ਼ਾ ਆਪਣੇ ਘਰਦਿਆਂ ਨੂੰ ਖੁਸ਼ ਰੱਖੀਏ, ਆਪਾਂ ਨੂੰ ਤਾਂ ਇਹੀ ਹੁੰਦਾ ਵਾ। ਆਪਾਂ ਨੂੰ ਇਹ ਘਰਦਿਆਂ ਨੂੰ ਉੱਪਰ ਕੋਈ ਨਹੀਂ ਹੁੰਦਾ ਗਾ, ਇਹ ਆਪਣੀ ਇਹਨਾਂ ਖੁਸ਼ੀ ਮੈਟਰ ਕਰਦੀ ਆ। ਸੋ ਇਹਨਾਂ ਖੁਸ਼ੀ ਲਈ ਆਪਾਂ ਕੁਝ ਵੀ ਕਰ ਸਕਦੇ ਆ, ਕਿਉਂਕਿ ਆਪਾਂ ਸਾਰੀ ਜ਼ਿੰਦਗੀ ਮਾਂ ਦਾ ਦੇਣ ਤੱਕ ਸਾਰੀ ਜ਼ਿੰਦਗੀ ਦੇ ਨਹੀਂ ਸਕਦੇ ਗੇ, ਕਰਜ਼ ਕਦੇ ਲਾਹ ਸਕਦੇ ਨਹੀਂ ਮਾਂ ਦਾ। ਸੋ ਇਹ ਤੱਕ ਨਿੱਕੇ ਨਿੱਕੇ ਖੁਸ਼ੀਆਂ ਹੁੰਦੀਆਂ ਹਨਾ। ਚਲੋ ਇਹ ਗਿਫਟ ਜਿਹੜੇ ਮਾੜੇ ਮੋਟੇ ਆਪਾਂ ਲੈ ਦਿੰਦੇ ਆ। ਸੋ ਸੂਟ ਕੱਲ੍ਹ ਲੈ ਤੇ ਆ, ਸੋ ਆਪਾਂ ਜੇ ਜੁੱਤੀਆਂ ਲੈ ਦੇਣੀਆਂ ਤੇ ਇੱਕ ਅੱਧਾ ਪਰਸ ਜਿਹੜਾ ਆਪਾਂ ਵੇਚ ਲਾਂਗੇ। ਸਤਿ ਸ੍ਰੀ ਅਕਾਲ। ਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ ਤੇ ਘੰਟੀ ਮਚਾ ਲਓ, ਵਲੌਗ ਆਪਣਾ ਸ਼ੋਅ ਹੋ ਜਾਏ। Love you all. ਹੈ ਮਾਮਾ, ਓਕੇ ਆ ਕੰਮ? ਠੀਕ ਆ? ਕਾਫੀ ਵੈਰੀ ਗੁੱਡ। ਰਿਪੋਰਟਾਂ ਕਰਾਤੀਆਂ ਮਾਮੇ ਨੇ, ਟੈਸਟ ਕਰਾਤੇ ਆ ਤੇ ਮਾਮਾ ਓਕੇ ਕਹਿੰਦੇ, ਠੀਕ ਆ। ਮਾਮਾ ਨਹੀਂ ਦਬਦਾ ਕਹਿੰਦੇ, ਭੇਜ ਦੋ ਵਾਪਸ ਬਾਹਰ ਤੇ ਕੰਮ ਕਰੇ ਜਾ ਕੇ ਮਾਮਾ ਫੇਰ। ਚਲੋ ਵੀ। ਲਓ ਜੀ, ਮੰਮੀ ਲਈ ਜੁੱਤੀਆਂ ਸਿਲੈਕਟ ਹੋ ਰਹੀਆਂ, ਚੱਪਲਾਂ, ਸੈਂਡਲ ਮੰਮੀ ਲਈ। ਵਿਖਾਈਏ ਉਨਤਾਲੀ। ਠੀਕ ਹੈ। ਲਓ ਵੀ ਜੁੱਤੀਆਂ ਵਾਲੀਆਂ ਕਢਾ ਲੀਆਂ ਤੇ ਸਮਝ ਲੱਗਦੀ ਨਹੀਂ ਮੰਮੀ ਨੂੰ ਕਿਹੜੀ ਲੈ ਕੇ ਦਈਏ। ਇੱਕ ਤਾਂ ਮੈਂ ਆਹ ਸਿਲੈਕਟ ਕਰਤੀ ਮੰਮੀ ਲਈ, ਦੱਸੋ ਸੋਹਣੀ ਲੱਗੀ ਆ। ਇੱਕ ਆਹ ਸਿਲੈਕਟ ਹੋ ਗਈ ਤੇ ਇੱਕ ਮੈਨੂੰ ਆਹ ਸੋਹਣੀ ਲੱਗੀ ਆ। ਇਹ ਦੋ ਸੋਹਣੀਆਂ ਲੱਗੀਆਂ ਮੈਨੂੰ। ਬਾਕੀ ਚੈੱਕ ਕਰਦੇ ਆ ਕਿਹੜੀ ਲੈਣੀ ਕਿਹੜੀ ਨਹੀਂ। ਬਹੁਤ ਪਈਆਂ ਇਹਨਾਂ ਦੇ, ਸਿਰਾ ਲੱਗਾ ਪਿਆ। ਜਿਹੜੀ ਸੋਹਣੀ ਲੱਗਦੀਆਂ ਵਾ। ਇੱਥੋਂ ਰੱਖਿਆ ਮਾਮਾ ਕੱਲ ਅਜੇ ਹੈ।
ਤੇ ਇੱਥੋਂ ਗਿਆ ਵਿਚਾਰਾ, ਜਿੰਨੇ ਦਿਨ ਰਿਹਾ ਉਹਨਾਂ ਨਿੱਤ ਹੀ ਮਿਲ ਲਿਆ ਕਰਨਾ।
ਭੈਣ ਭਰਾ ਹੈ, ਭੈਣ ਭਰਾ ਆ ਗਏ ਗੁਰਮੀਤ ਕੌਰ ਜੀ ਸੀ।
ਸਾਲ ਬਾਅਦ ਐਵੇਂ ਹੀ ਆ। ਤੇ ਇਹ ਥੋੜਾ ਜਿਹਾ ਤੂੰ ਨੀ ਸਾਨੂੰ ਸਤਿ ਸ਼੍ਰੀ ਅਕਾਲ ਬੁਲਾਈ, ਮਾਮੇ ਨੇ ਸਗੋਂ ਪਿਆਰ ਨਾਲ ਬੁਲਾਈ।
ਬੁਲਾਈ ਤਾਂ ਹੈ, ਸਤਿ ਸ੍ਰੀ ਅਕਾਲ।
ਮੈਨੂੰ ਚੇਤਾ ਨਹੀਂ ਮੇਰੇ ਭਰਾ ਲੁਧਿਆਣੇ ਨੇ ਬੋਤਲ ਕੱਟ ਸੀ।
ਲੈ ਲੈ, ਹੁਣ ਇਹ ਗੱਲਾਂ ਹੋ ਗਈਆਂ ਲੈ।
ਐਵੇਂ ਹੀ ਹੁੰਦੀ। ਭਰਾ ਪੁੱਤ ਨੇ ਦਿਹਾੜੀ 'ਚ ਦਸ ਵਾਰਾਂ ਗੇੜੇ ਕੱਢਣੇ, ਭਰਾ ਨਾ ਹੁਣ ਗਿਆ ਪਤਾ ਸਾਲ ਬਾਅਦ ਆਉਣਾ।
ਚਲਾਇਆ ਫਿਰ।
ਕੀ?
ਮਾੜਾ ਜਿਹਾ ਹੈਲਪ ਕਰਾਵੋ।
ਕਿਆ ਹੈਲਪ ਕਾਹਦੀ?
ਕਿਸੇ ਚੀਜ਼ ਦੀ ਕਰਾਉਣੀ ਹੈਲਪ, ਆ ਜਾ।
ਉਹ ਵੇਖ ਲੈਂਦੇ।
ਬੋਰੀ ਬਿਸਤਰਾ ਕੱਢਣਾ ਵਿੱਚੋਂ, ਜੁੱਲੀ ਬਿਸਤਰਾ ਕੱਢੀਏ ਸਾਰਾ।
ਤੇ ਆਹ ਕੀ ਦੱਸ ਤੂੰ ਰੱਜਦਾ ਹੀ ਨੀ ਗਾ ਅਜੇ ਉਦਣ ਕਿੰਨੇ ਆਵੇ ਆ ਲਿਫਾਫੇ ਉਹ ਪਏ, ਮੰਮੀ ਆਂਦੀ ਲਿਫਾਫੇ ਤੂੰ ਸੁੱਟੇ, ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨੀ ਗਾ।
ਕੀ ਦੱਸ?
ਇਹ ਆਵੇ ਆਵੇ ਲਿਫਾਫੇ ਇੱਧਰ ਵੇਖ।
ਕਿਹੜੇ? ਕਿੰਨੇ ਸੁੱਟੇ ਆਏ?
ਇਹ ਸਨੋਵਰ ਨੇ।
ਮੈਂ ਨੀ ਸੁੱਟੇ ਸੁੱਟੇ।
ਅਜੇ ਤਾਂ ਸਾੜ ਤੇ ਮੰਮੀ ਨੇ ਆਵੇ ਬਥੇਰੇ ਸਾਂਭੇ ਪਏ ਆ, ਕੋਈ ਸ਼ਰਮ ਨੂੰ ਹੱਥ ਮਾਰ ਲਿਆ ਕਰ।
ਸ਼ਰਮ ਕਾਹਦੀ ਹੈ, ਚੱਲ ਕੱਢ ਫਿਰ।
ਆਹੋ।
ਚੱਲ ਆ ਬੀਬੀ, ਹੈਲਪ ਕਰਾਓ।
ਨਹੀਂ ਨਾ ਵੀ ਇਹ ਰੱਜਦਾ ਹੀ ਨੀ ਗਾ ਮੈਂ ਹਰ ਚੀਜ਼ਾਂ ਨਾਲ ਹੈ।
ਭੁੱਖ ਲੱਗਦੀ, ਬੰਦਾ ਲਾ ਸਕਦਾ ਕਦੇ ਵੀ।
ਸ਼ਰਮ ਹੀ ਲਾਈ ਪਈ ਐ ਇਸ ਨੂੰ ਹੈ ਨਹੀਂ ਅਕਲ ਲੱਗੀ।
ਅਕਲ ਲੈ, ਸਾਰੀ ਅਕਲ ਆ।
ਵੇਖ ਲੈਂਦਾ ਕੀ ਹੈ ਜਿਹੜੇ ਉਹ ਜਿਹੀਆਂ ਚੀਜ਼ਾਂ ਲਈਆਂ ਹੋਈਆਂ ਨਾ ਫੇਰ ਜਿਹੜੀਆਂ ਅੱਗੇ ਪਈਆਂ। ਵੇਖੀ ਤੇਰੀ ਸੀਮ ਬਣਦੀ ਛਿੱਲ ਦਊਂਗੀ।
ਛਿੱਲ ਕਾਹਦੀ ਲੈਣੀ ਯਾਰ, ਦੱਸ।
ਹਾਂ, ਨਹੀਂ ਨਾ ਆਪਾਂ ਨੂੰ ਨਹੀਂ ਇਹ ਚੀਜ਼ਾਂ ਪਾਉਣੀਆਂ ਹੁੰਦਾ ਜਾਂ ਅੱਗੇ ਅੱਗੇ ਅਲਮਾਰੀ ਚ ਅੱਗੇ ਨੂੰ ਪੂਰੇ ਆਉਂਦੇ।
ਲੈ ਪੂਰੇ ਆਉਂਦੇ, ਅਲਮਾਰੀ ਨਵੀਂ ਲੈਵਾਂਗੇ। ਹੋਰ ਕਿ ਘੱਟ ਖਾ ਲਓ, ਘੱਟ ਖਾ ਲਓ, ਹੁਣ ਅੰਦਰ ਨੂੰ ਭੱਜਦੇ ਆ।
ਮੈਂ ਵੀ ਤੈਨੂੰ ਕਿਹਾ
ਵਾਓ ਬਿਊਟੀਫੁਲ ਆਪਣੇ ਫੁੱਲ ਆਪਣੇ, ਵਾਓ ਫੁੱਲ, ਵਾਓ ਆ ਵੈਰੀ ਗੁੱਡ ਵਾਲੇ।
ਨਹੀਂ ਮੰਮੀ, ਸ਼ਰਮ ਹੀ ਲਾਈ ਆ ਦਿੰਦਾ।
ਕਿਵੇਂ ਕਿਵੇਂ ਲੋਡ ਚੱਕੀ ਲਿਆਂਦੇ ਵੇਖ ਤੂੰ, ਕਿਉਂ ਕਿਉਂ ਬੀਬੀ ਵੇਖ ਕਿਵੇਂ ਹੱਸਦੀ।
ਸ਼ਰਮ ਲਾ ਦਿੰਦਾ ਸਮਾਨ ਚਾਹੇ ਹੱਥ 'ਚ ਪੈਸੇ ਆ ਜਾਣ ਸਹੀ।
ਪੈਸੇ ਕਿਹੜੇ ਆਏ ਹੱਥ 'ਚ ਮੇਰੇ ਅਜੇ? ਪੈਸੇ ਤਾਂ ਆਏ ਨਹੀਂ ਅਜੇ।
ਤੇ ਅਕਾਊਂਟ 'ਚ ਤਾਂ ਆਈ ਆ।
ਹੈਂ?
ਹੱਥ 'ਚ ਨਹੀਂ, ਅਕਾਊਂਟ 'ਚ ਤਾਂ ਆਈ ਆ।
ਕੋਈ ਹੱਥ ਅਕਾਊਂਟ 'ਚ ਨਹੀਂ ਪੈਸੇ ਆਏ।
ਵੇਖ ਲੈਂਦੇ ਬਣਦਾ ਵੇਖੀ ਕੀ ਤੇਰਾ।
ਚੈੱਕ ਕਰ ਲੈ ਪਹਿਲਾਂ ਕੀ ਆ।
ਮੰਮੀ ਕੱਢ।
ਆ ਨਹੀਂ, ਆ ਨਹੀਂ, ਇਹ ਨਹੀਂ ਆਪਣੇ, ਇਹ ਨਹੀਂ ਆਪਣੇ, ਆ ਆ ਤੇਰੀ ਆ।
ਮੈਂ ਕੀ ਕਰਨੀ ਇਹ? ਚੱਲ ਸ਼ੁਕਰ ਆ ਕਿਤੇ ਮੇਰੇ ਲਈ ਵੀ ਕੁਛ ਆਇਆ।
ਇਹ ਤੇਰਾ ਵਾ।
ਬੀਬੀ ਵੀ ਲਾ ਸਕਦੀ।
ਬੀਬੀ ਲਾ ਸਕਦੀ ਆ।
ਚੱਲ।
ਹੁਣ ਹੁਣ ਵੀ ਕਿੱਡੀ ਖੁਸ਼ ਹੋ ਗਈ ਜਰਾ ਆਹ ਚੀਜ਼ਾਂ ਵਿਖਾਈਆਂ ਤੈਨੂੰ।
ਜੇ ਆਈਆਂ ਸਾਰੀਆਂ ਅੱਗੇ ਤੇਰੀਆਂ ਹੀ ਆਉਂਦੀਆਂ ਰਹੀਆਂ, ਜੇ ਮੇਰੀਆਂ ਹੁਣ ਆ ਗਈਆਂ ਤੇ ਫਿਰ ਕੀ ਆ? ਆਹ ਦੋਨੋਂ ਮੇਰੀਆਂ।
ਦੋਨੋਂ ਤੇਰੀਆਂ। ਉਹ ਥੱਲੇ ਸ਼ਾਵਰ ਜੈਲ ਵਾਲੀ ਆ, ਇਹ ਨਹਾਉਣ ਵਾਲੀ ਆ ਤੇ ਆਹ ਲਾਉਣ ਵਾਲੀ ਆ।
ਹਾਂ। ਆਹ ਤਾਂ ਆਹ ਤਾਂ ਹੇਅਰ ਕਲਰ ਆ।
ਇਹ ਆਪਣੇ ਇਹ ਮਾਮੇ ਦੇ ਆ, ਇਹ ਬਨਾਨਾ ਬਣਾਉਣੀਆਂ।
ਅੱਛਾ।
ਤੇ ਅੱਗੇ ਆ ਗਿਆ,
ਬਸ ਮਾਮੇ ਦਾ ਇੰਨਾ ਕੀ ਜਿਹੜਾ ਬਾਹਰੋਂ ਆਏ ਤੇ ਇਹ ਇਹਦਾ ਇੰਨਾ।
ਅੱਗੇ ਆ ਗਿਆ ਦਿਸ। ਚੈੱਕ ਕਰ ਤੂੰ ਮੜਾ ਚੈੱਕ, ਇਹ ਬੀਬੀ ਦੀਆਂ ਚੈੱਕ ਕਰ ਮਿੱਤਰਾਂ ਦਾ। ਜਿਮ ਜਿਮ ਸ਼ੁਰੂ ਕਰਤੀ ਨਾ।
ਪਖੰਡ ਵੇਖ, ਅੱਗੇ ਵੀ ਤਿੰਨ ਚਾਰ ਅੱਗੇ ਵੀ ਆਈਆਂ ਵਾ। ਮੰਮੀ ਇਹ ਥੋੜਾ ਕਰਾ, ਅੱਗੇ ਵੀ ਤਿੰਨ ਚਾਰ।
ਤੂੰ ਟੀ-ਸ਼ਰਟਾਂ ਨਾਲ ਰੱਜਦਾ ਏ
ਹੈ
ਨਹੀਂ ਨਹੀਂ, ਮੈਂ ਲਿਫਾਫੇ ਤੇ ਤੂੰ ਆਂਦੀ ਲਿਫਾਫੇ ਕਿੱਥੇ ਆ?
ਹੈ।
ਤੇ ਇਹਦੇ ਸੀ ਸਾਰਾ ਕੁਝ ਡੱਬੇ ਡੁੱਬੇ।
ਇਹ ਟੀ-ਸ਼ਰਟਾਂ ਨਾਲ ਨੀ ਰੱਜਦਾ।
ਕਦੇ ਮੁੰਡਾ ਨਾਈਕੀ ਬ੍ਰਾਂਡ ਐਡੀਡਾਸ ਪਾਉਂਦਾ ਨਹੀਂ।
ਕਦੀ ਕੱਛੇ ਖਰੀਦ ਲਿਆ, ਕਦੀ ਕੱਛੇ ਲੈ ਆਉਂਦੇ, ਕਦੀ ਟੀ-ਸ਼ਰਟਾਂ ਲੈ ਆਉਂਦੀਆਂ,
ਅੱਗੇ ਵਾਹ ਆ ਚੈੱਕ ਕਰ ਆ ਆ
ਨਹੀਂ ਐ ਨਹੀਂ ਮੰਮੀ, ਆਏ ਨਹੀਂ ਕੰਮ ਕੁਮ ਚੱਲਣਾਗਾ।
ਕਿਉਂ ਨਹੀਂ ਕੰਮ ਚੱਲਣਾ?
ਕੱਪੜੇ ਖਰੀਦੀ ਜਾਣੇ ਆ।
ਆ ਵੇ ਆ ਮੈਚਿੰਗ ਪੈਰਾਂ 'ਚ ਤੇਰੇ ਪਾਈਆਂ ਕਿਹਨੇ ਵੇਖਣੀਆਂ?
ਇਹ ਆ ਰੰਗ ਦਾ ਸੋਹਣਾ ਲੱਗਾ ਮੈਨੂੰ, ਲਗਜ਼ੈਂਟਰ। ਇਹ ਫੁੱਲਾਂ ਵਾਲੀਆਂ ਵੀ ਹਾਏ ਕਿੱਡੀਆਂ ਸੋਹਣੀਆਂ ਚਿੱਟੀਆਂ ਹਾਏ।
ਜਰਾ ਅੱਗੇ ਥੋੜੀਆਂ ਜਰਾਬਾਂ, ਅੱਗੇ ਤਾਂ ਬਹੁਤ ਸੀ ਅੱਗੇ ਪਈਆਂ।
ਇਹ ਤਾਂ ਨਾ ਆਂਦਾ ਮੇਰੇ ਕੋਲ ਜਰਾਬਾਂ ਨਹੀਂ, ਪੰਦਰਾਂ ਜੋੜੇ ਦੇ ਉਹ ਜਿਹੜੇ ਉੱਪਰ ਗੋਡਿਆਂ ਤੱਕ ਲੌਂਗ ਆ ਤੇ ਦੂਜੀਆਂ ਪਤਾ ਨਹੀਂ ਕਿੰਨੀਆਂ ਕਾ।
ਅੱਗੇ ਨਵੀਆਂ ਲਿਆਂਦੀਆਂ ਸੀ ਚੁੱਕ ਕੇ।
ਆਊ ਉਈ ਹਾਏ ਗੁੱਸੇ ਪਰੇ ਕਿਉਂ ਲੈ ਆ ਯਾਰ, ਗੁੱਸੇ ਹੁੰਦੇ ਦੱਸ।
ਚੱਲ ਪਰੇ ਲੈ ਜਾ ਲਿਫਾਫੇ ਲਫੂਫੇ। ਠੀਕ ਆ।
ਇੱਕ ਤੇ
ਹਾਏ ਏ ਏ ਏ ਹੁਣ ਖੁਸ਼ ਹੋਣਾ ਮੰਮੀ ਨੇ, ਇਹ ਹੋ ਗਈ ਖੁਸ਼।
ਇਹ ਤੇਰਾ ਖੁਸ਼ ਹੈ, ਤੇਰਾ ਹੀ ਇਹ ਵੀ। ਮੰਮੀ ਕਰ ਮੂਰਤ
ਕੀ ਆ ਯਾਰ?
ਜੀ ਕਿੰਨੀਆਂ ਕੁ ਜੁੱਤੀਆਂ ਪਾਉਣੀਆਂ ਤੂੰ
ਜ਼ਿਆਦਾ ਹੰਦੀ ਹੁੰਦੀ ਆ
ਹੈ
ਹੈ?
ਇਹ, ਜ਼ਿਆਦਾ ਹੰਦੀ ਹੁੰਦੀ ਧਰਦੇ ਦੋ ਤਿੰਨ।
ਤੂੰ ਕਿੰਨੀਆਂ ਕੁ ਜੁੱਤੀਆਂ ਪਾਇਆ ਕਰਨੀਆਂ ਤੂੰ ਹੈ? ਜੁੱਤੀਆਂ ਨਾਲ ਰੱਜਦਾ ਹੈ?
ਨਹੀਂ ਰੱਜਣਾਗਾ।
ਹਾਂ ਆਹ ਜੁੱਤੀਆਂ ਖਰੀਦੀਆਂ ਖਰੀਦ ਜੁੱਤੀਆਂ ਖਰੀਦੀ ਜਾਣੀਆਂ, ਲੀੜੇ ਕੱਪੜੇ ਖਰੀਦ ਲਏ, ਜੁੱਤੀਆਂ ਖਰੀਦ ਲਈਆਂ, ਤੂੰ ਰੱਜਦਾ ਹੀ ਨਹੀਂ ਜੁੱਤੀਆਂ ਨਾਲ।
ਇੰਨੇ ਆਏ ਥੋੜਾ ਹੁੰਦੀ ਆ, ਮਾਰ ਕੇ ਪੋਲਾ ਜਿਹਾ ਜਿਵੇਂ ਫਾਂਡਾ ਕੀਤਾ ਹੁੰਦਾ। ਹਾਂ
ਆਹ ਖੋਲ ਕੇ ਵੇ ਬੀਬੀ ਸ਼ਰਟ ਮੇਰੀ।
ਹਾਂ, ਸ਼ਰਟਾਂ ਤੇਰੇ ਅੱਗੇ ਇਹੋ ਜਿਹੀਆਂ।
ਓਨਲੀ ਚਾਰ ਹਜ਼ਾਰ, ਵਾਲੀ ਮਹਿੰਗੀ ਨਹੀਂ।
ਲੈ।
ਓਨਲੀ ਚਾਰ ਹਜ਼ਾਰ, ਬਾਹਲੀ ਨਹੀਂ ਮਹਿੰਗੀ।
ਲੈ।
ਆ ਓਨਲੀ ਆ ਓਨਲੀ ਤਿੰਨ ਹਜ਼ਾਰ ਜਰਾਬਾਂ ਬਾਲੇ ਮਹਿੰਗੀ, ਜਰਾਬਾਂ ਨਾ ਬਾਲੇ ਮਹਿੰਗੀਆਂ ਨਹੀਂ।
ਤਿੰਨ ਹਜ਼ਾਰ ਥੋੜਾ,
ਤੇਰੇ ਲਈ ਨਹੀਂ ਕੁਛ ਲੈਂਦਾ, ਤੁਸੀਂ ਘਰ ਘੁੰਮਿਆ ਲਿਆ ਕਰੋ
ਇਹ ਇਹ ਓਨਲੀ ਇਹ ਓਨਲੀ ਹੈਗੀ ਆ, ਇਹ ਓਨਲੀ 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 ਦੋ ਹਜ਼ਾਰ ਤਿੰਨ ਹਜ਼ਾਰ ਦੀ ਓਨਲੀ
ਤਿੰਨ ਹਜ਼ਾਰ ਤੋਂ
ਬਸ।
ਓਨਲੀ ਵੈਰੀ ਗੁੱਡ।
ਥਾਊਜ਼ੈਂਡ ਹੀ ਆ, ਹੰਡਰਡ ਦਾ ਕੋਈ ਹੈ ਹੀ ਨਹੀਂ।
ਆ ਮਾਮੇ ਦੀ ਜੁੱਤੀ ਛੇ ਸੱਤ ਦੇ ਮਾਮੇ ਨੇ ਆਪਦਾ ਲਾ ਲਿਆ ਵਾ ਹੈ,
ਉਹਦਾ ਵਿਚਾਰੇ ਨੇ ਲਾਉਣਾ ਹੀ ਲਾਉਣਾ ਸੀ। ਉਹ ਕਿੰਨੇ ਚਿਰ ਬਾਅਦ ਆ, ਤੇਰਾ ਵੇਖ ਕੇ
ਉਹ ਤੇ ਬਾਹਰੋਂ ਆਇਆ, ਉਹ ਤੇ ਬਾਹਰੋਂ ਆਇਆ ਵਿਚਾਰਾ,
ਬਾਹਰੋਂ ਆਇਆ।
ਲੜਦਾ ਰਹਿੰਦਾ।
ਲੈ
ਸਾਲ ਬਾਅਦ ਉਹਨੇ ਖਰੀਦਣੇ।
ਇਹ ਮਾਮੇ ਲਈ ਆਪਦੇ ਲਈ।
ਇਹ ਕਿੰਨੀ ਸੋਹਣੀ ਹਨਾ, ਸਟ੍ਰੈਚੇਬਲ ਜੀ ਆ।
ਪੈਰੇ ਨਿੱਕੇ ਨਿੱਕੇ
ਤੇ ਜਿਹੜੀ ਹੁਣ ਕਹਿੰਦੇ ਅੱਗੇ ਪਟਾਰੀ ਖੁੱਲਣ ਲੱਗੀ ਨਾ, ਅਗਲੀ ਪਟਾਰੀ ਜਿਹੜੀ ਹੁਣ,
ਇਹ ਇਹਦੀ ਜੁੱਤੀ ਹੋ ਗਈ ਹੁਣ।
ਜਿਹੜੀ ਅਗਲੀ ਪਟਾਰੀ ਨਾ ਜਿਹੜੀ ਹੁਣ ਇਹਦੀ
ਇਹ ਇਹ ਇਹਦੇ ਹੋਈ ਮੰਮੀ, ਇਹ ਤਾਂ ਧਰ ਦੇਣੀ ਆ।
ਨਾ ਜਰਾਬਾਂ ਨਾਲ ਰਾਈਦਾ, ਜੁੱਤੀਆਂ ਨਾਲ ਤੇ ਜਰਾਬਾਂ ਨਾਲ ਤੇ ਚੱਪਲਾਂ ਨਾਲ ਲਈਦਾ।
ਜਿਹੜੀ ਅਗਲੀ ਪਟਾਰੀ ਨਾ ਜੁੱਤੀਆਂ ਦੀ, ਜਿਹੜੀ ਜਿਹੜੀ ਅਗਲੀ ਪਟਾਰੀ ਨਾ ਜਿਹੜੀ, ਹਾਏ ਓਏ ਰੱਬਾ, ਇਹਨੇ ਦਿਲ ਜਿੱਤ ਲੈਣਾ, ਮੋਹ ਲਿਆ।
ਇਹ ਇਹ ਤਾਂ ਇਹ ਤਾਂ ਮਾਰ ਹੀ ਦੇਣੀ ਆ ਜੇ ਖੁੱਲ ਗਈ।
ਇਹ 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 ਮੋਹ ਲੈਣਾ ਇਹਨੇ, ਮੋਹ। ਇਹਨੂੰ ਇਸ਼ਕ ਕਹਿੰਦੇ, ਇਸ਼ਕ, ਇਹਨੂੰ ਇਸ਼ਕ, ਇਹਨੂੰ ਮੋਹ ਲੈਣਾ, ਮੋਹ ਇਹਨੂੰ।
ਖੋਲੋ ਮੰਮੀ।
ਇਹ ਇਹ ਆ ਬੀਬੀ ਦੀ ਇਹਨੂੰ ਮੋਹ ਲਿਆ। ਹੁਣ ਹੁਣ
ਨਾਪ ਦਾ ਪਤਾ ਹੀ ਬੀਬੀ ਦਾ ਤਾਂ
ਹੁਣ ਕਿੱਡੇ ਖੁਸ਼ ਹੁੰਦੀਆਂ ਹੁਣ।
ਹਾਂ, ਹੁਣ ਬੀਬੀ ਨੂੰ ਪਾਵੇ ਵਿਚਾਰੀ ਨੂੰ ਤੇ।
ਨਹੀਂ ਬੀਬੀ, ਉਹ ਬੀਬੀ ਸੱਚ ਨਹੀਂ, ਬੀਬੀ ਤੇ ਨਾਪ ਨਹੀਂ ਪਤਾ ਕਿ ਤੇਰੀ ਉੱਥੇ ਆ, ਮੋਚੀ ਵਾਲ ਨੂੰ ਲੈਣੀ ਸੱਚ। ਇਹ ਮੰਮੀ ਤੇਰੀ ਆ, ਇਹਦੇ ਨਾਲ ਦੀ ਇੱਕ ਆਰਡਰ ਉਹਨੂੰ ਫੋਨ ਲਾ ਦੂੰਗਾ, ਭੇਜ ਦੂ। ਆਰਡਰ ਕੀਤੀ ਆ।
ਮੈਨੂੰ ਪਤਾ ਵੀ ਜੋ ਮੇਰਾ ਨਾਪ ਨਹੀਂ, ਇਹ ਕਿਹੜਾ ਨਾਪ ਲੈ ਕੇ ਗਿਆ, ਇਹ ਕਿਹੜਾ ਮੇਰਾ ਨਾਪ ਲੈ ਕੇ ਗਿਆ।
ਨਹੀਂ ਤੇਰਾ ਸਾਈਜ਼ ਨਹੀਂ ਮੈਨੂੰ ਪਤਾ ਹੈਗਾ, ਆਉਣੀ ਆਉਣੀ, ਤੂੰ ਹੈ ਨਹੀਂ ਇੱਥੇ ਗਈ ਅੱਗੇ। ਆਏ ਓਏ ਆਏ, ਹੁਣ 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 ਨਹੀਂ ਬੋਲਦੀ, ਹੁਣ ਨਹੀਂ ਬੋਲਦੀ, ਹੁਣ ਨਹੀਂ ਬੋਲਦੀ।
ਆ ਮੰਮੀ ਦੇ ਹੁਣ ਤਾਂ ਖੁਸ਼ ਹੋਏ ਆ ਖੁਸ਼ੀ।
ਆਏ ਹੁਣ ਹੁਣ ਬੋਲ,
ਜੁੱਤੀਆਂ ਲੀੜੇ ਖਰੀਦ ਲਿਆਉਣੇ।
ਆ ਵਾਈਟ ਨਾਲ, ਆ ਪੈਰਟ ਨਾਲ।
ਹੁਣ ਬੋਲ। ਹੁਣ ਨਹੀਂ ਮੰਮੀ ਨੇ ਬੋਲਿਆ। ਵੇਖ ਮਾਮਾ ਭੈਣ ਤੇਰੀ ਹੁਣ ਨਹੀਂ ਬੋਲਦੀ। ਜਰਾਬ ਦੇ ਵੇਖੇ ਲੈ, ਹੁਣ ਪਾ ਕੇ ਵੇਖੂ। ਲੈ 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 ਲੈ, ਆ ਗਿਆ ਸਾਈਜ਼ ਤੇਰਾ?
ਲੈ
ਸਾਈਜ਼ ਦਾ ਪਤਾ ਹੈਗਾ ਬੀਬੀ ਮੈਨੂੰ, ਸਾਈਜ਼ ਦੱਸ ਤੇ ਫੋਨ ਲਾ ਕੇ ਤੇਰੀ ਉਹਦੀ ਜੁੱਤੀ ਆ ਜਾਊਗੀ। ਬੀਬੀ ਸੂਟ ਦੇਣਾ ਕਿ ਬੀਬੀ ਸੂਟ ਵਿਖਾਤਾ?
ਦਿਖਾਉਣੇ ਅਜੇ ਸੂਟ ਤਾਂ।
ਦੋ ਸੂਟ ਬੀਬੀ ਨੇ ਜਿਹੜੇ। ਲੈ ਲੈ ਲੈ, ਹਾਏ ਹਾਏ, ਲੈ ਲੈ ਲੈ। ਹੁਣ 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 ਨਹੀਂ, ਹੁਣ ਨਹੀਂ ਬੋਲਦੀ।
ਉਹ ਫਿਟਿੰਗ ਹੀ ਬੜੀ ਸੋਹਣੀ ਇਹਦੀ।
ਹੁਣ ਹੁਣ ਬੋਲ, ਹੁਣ ਹੁਣ ਕੋਈ ਖੁਸ਼ ਹੁੰਦੀ ਵੇ, ਫੁੱਲੀਆਂ ਸਮਾਈਲਾਂ ਆਵੇ, ਸਮਾਈਲਾਂ।
ਹੁਣ ਮੇਰਾ ਮੂੰਹ ਬੰਦ ਹੋ ਗਿਆ।
ਹੁਣ ਬੀਬੀ ਤੂੰ ਪਾ ਕੇ ਵੇਖੀ ਭਰਾ ਜੇ ਕਰੀ।
ਮੰਮੀ ਆ ਗਏ, ਆ ਲੈ ਲਿਓ। ਅਪ- ਨਹੀਂ, ਮੇਰੇ ਤਾਂ ਮੰਮੀ ਦਾ ਨਾਪ ਇੱਕ ਹੀ
ਨਹੀਂ ਨਹੀਂ,
ਉਹ ਨਾ ਆਰਡਰ ਕੀਤੀ ਹੋਈ ਦੂਜੀ ਵੀ ਜੁੱਤੀ ਲੈ।
ਆ। ਨਹੀਂ, ਮੇਰੇ ਤਾਂ ਮੰਮੀ ਦਾ ਨਾਪ ਇੱਕ ਆ। ਮੰਮੀ ਆ ਲੈ ਲਓ, ਪਾ ਲਓ ਤੁਸੀਂ।
ਨੇ ਖੁੱਲੀ ਆ ਬੀਬੀ ਦੇ।
ਨਹੀਂ ਖੁੱਲੀ ਭਰਾਵਾ, ਮੈਂ ਆਪਦਾ ਨਾਪ ਹੀ ਲੈ ਕੇ ਆਉਂਦੀ ਨਹੀਂ ਮੰਮੀ ਲਈ।
ਜਿਹੜੀ ਬੀਬੀ ਜੁੱਤੀ ਲੈਂਦੀ ਉਹ ਨਹੀਂ ਆਊ। ਲੈ ਆ ਗਈ ਬੀਬੀ ਆ, ਬੱਲੇ ਲੈ ਚੱਕ ਫਿਰ ਬੀਬੀ ਦੇ ਆ ਗਈ, ਚੱਕ।
ਮੰਮੀ ਆ ਗਈ ਆ। ਅਸੀਂ ਦੋਵੇਂ ਪਾ ਲੈਣੇ ਆ।
ਚੱਲ
ਮਾਵਾਂ ਧੀਆਂ ਰੰਡ ਕੇ ਵੰਡ ਕੇ ਪਾ ਲਿਓ ਤੁਸੀਂ, ਠੀਕ ਆ?
ਹੋਰ
ਵੰਡ ਕੇ ਪਾ ਲਈ।
ਮੰਮੀ ਤੂੰ ਵੀ ਪਾ ਕੇ, ਤੇਰਾ ਆਉਂਦਾ ਸਾਈਜ਼?
ਕਿਹਦੇ? ਮੇਰੇ ਤਾਂ ਮੰਮੀ ਦਾ ਸੇਮ ਹੀ ਆ।
ਕਿਵੇਂ ਖੁਸ਼ ਹੁੰਦੀਆਂ ਫਿਰਦੀਆਂ ਹੁਣ। ਹੁਣ ਨਹੀਂ ਬੋਲਦੀ ਪਈ।
ਹੁਣ ਭਰਾਵਾ ਇੱਕ ਚੀਜ਼ ਮਿਲੀ ਤੇ ਹੁਣ ਦੱਸਦਾ ਤਾਂ ਹੁਣ ਤਾਂ ਇਦੋਂ ਵੀ ਜ਼ਿਆਦਾ ਖੁਸ਼ ਆ।
ਕੁਛ ਕੀ ਹੋਣਾ ਜੁੱਤੀਆਂ ਚ, ਜੁੱਤੀਆਂ ਖਰੀਦ ਕੇ
ਲੈ ਮੰਮੀ, ਆਪਣਾ ਦਾ ਨਾਪ ਇੱਕ ਹੀ ਆ, ਸੇਮ ਲੈ।
ਇੱਕ ਹੀ ਆ, ਇੱਕ ਹੀ ਆ। ਲੈ ਫਿਰ ਇਹ ਭਾਂਡੇ ਜਿਹੜੇ ਜੁੜਦੇ ਦੇ ਦਿਓ।
ਆ ਜਾ ਚੜ ਗਿਆ।
ਆਏ ਓਏ, ਪੁੱਠਾ ਫੜ ਲਿਆ। ਆਏ ਓਏ, ਹੁਣ ਪੁੱਠੇ ਦੇਖਣ ਲੱਗ ਪਏ। ਆਏ ਆਏ ਓਏ,
ਆ ਫੜ ਭਰਾਵਾ ਜੁੱਤੀ ਮੋੜ ਆ ਪਚਾਸੀ ਸੌ ਦੀਆਂ ਦੋ।
ਆਏ ਓਏ, ਆਏ।
ਇੰਨੀਆਂ ਮਹਿੰਗੀਆਂ,
ਨਹੀਂ, ਮੈਂ ਮੈਨੂੰ ਉਹ ਤਾਂ ਫੋਨ ਕੀਤਾ ਤੇ ਮੈਂ ਕਿਹਾ ਕਿੰਨੇ ਦੀਆਂ? ਮੈਨੂੰ ਅੱਗੋਂ ਪਤਾ ਕੀ ਆਂਦਾ ਆਂਦਾ ਬਸ ਸੱਤ ਅੱਠ ਅੱਠ ਸੌ ਦੀਆਂ। ਫਿਰ ਮੈਂ ਕਿਹਾ ਲੈ ਤਿੰਨ ਜੋੜੇ।
ਇੰਨੀਆਂ ਇੰਨੀਆਂ ਮਹਿੰਗੀਆਂ ਪੁੱਤ, ਇੰਨੀਆਂ ਮਹਿੰਗੀਆਂ ਚੀਜ਼ਾਂ।
ਹਾਂ, ਨਹੀਂ ਭਰਾਵਾ,
ਕੋਈ ਚੱਕਰ ਨਹੀਂ, ਤੁਹਾਡੇ ਤੋਂ ਮਹਿੰਗੀਆਂ ਜੁੱਤੀਆਂ ਤਾਂ ਤੁਹਾਡੇ ਤੋਂ ਮਹਿੰਗੀਆਂ ਵਾ।
ਇਹਦੀ ਆਦਤ ਬਣ।
ਕਹਿੰਦੇ ਕਹਿੰਦੇ ਪੁੱਤ ਸਾਰੀ ਜ਼ਿੰਦਗੀ ਮਾਂ ਦਾ ਕਰਜ਼ਾ ਨਹੀਂ ਤਾਰ ਸਕਦਾ।
ਹਾਂ, ਕਰਜ਼ਾ ਤਾਂ ਨਹੀਂ ਤਾਰ।
ਇਹ ਨਿੱਕੀਆਂ ਮੋਟੀਆਂ ਖੁਸ਼ੀਆਂ ਹੁੰਦੀਆਂ ਏ, ਕਰਜ਼ਾ ਕੇ ਚੜਾ ਤਾ।
ਕੀ ਨਹੀਂ, ਆਹੋ, ਮੈਨੂੰ ਤਾਂ ਲੱਗਦਾ ਚੜਿਆ ਹੋਇਆ, ਮੈਨੂੰ ਤਾਂ ਲੱਥਾ ਦੀਂਦਾ ਹੀ ਨਹੀਂਗਾ।
ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੁੰਦੀਆਂ। ਸੋਹਣੀ ਲੱਗਦੀ ਨਾ
ਨਹੀਂ ਹਾਂ, ਮੰਮੀ ਦਾ ਤਾਂ ਮੇਰਾ ਨਾਪ ਇੱਕ ਹੀ ਹੈ।
ਹੈਗੀਆਂ ਚੀਜ਼ਾਂ ਤਾਂ ਸੋਹਣੀਆਂ, ਪਰ ਪੈਸੇ ਬਹੁਤ ਆ।
ਸੂਟ? ਬੀਬੀ ਦਾ ਸੂਟ ਵੇਖ ਲਿਆ ਕੱਲ ਆਪਦਾ?
ਮੰਮੀ ਸੂਟ ਦਿਖਾਈਏ।
ਹਾਂ।
ਨਹੀਂ ਦਿਖਾਇਆ।
ਮੈਂ ਤੇਰੇ ਲਈ ਹੈ ਕਿ ਹੁਣ ਬੀਬੀਆਂ ਭੱਜੀਆਂ, ਹੁਣ ਖੁਸ਼ ਹੋਈਆਂ ਫਿਰਦੀਆਂ। ਵੇ ਵੇ
ਦੋ ਸੂਟ ਤਾਂ ਮੰਮੀ ਦਾ ਅੱਜ ਮੈਂ ਦੇ ਆਈ ਸੀਨੇ ਕੱਲ
ਹਾਂ।
ਐਡੀ ਛੇਤੀ ਦੇ ਆਂਦੇ।
ਭਰਾ। ਮੈਂ ਕਿਹਾ ਉਹਨੇ ਟਾਈਮ ਬਾਹਰ ਸੀਣੇ ਦੇਣੇ ਆ ਸੀਨੇ ਆਦ ਤੇ ਮੈਂ ਕਿਹਾ ਚੱਲ ਮੇਰੇ ਕੋਲ ਹੈਗੇ ਅਜੇ।
ਬੀਬੀ ਨੂੰ ਖਾਏ। ਬੀਬੀ ਤੂੰ ਕੱਲ ਆਈ ਆ? ਕੱਲ ਸੂਟ ਵੇਖੇ ਨਹੀਂ?
ਹਾਂ।
ਦਿਖਾਏ ਆ, ਉਹਦੇ ਆਂਦੇ ਕੱਲ ਹੀ ਆਉਣ ਲੱਗਾ ਫਿਰ ਮੰਮੀ ਨੂੰ।
ਬੜੀ ਛੇਤੀ ਦੇ ਗਿਆ, ਸਕੀਮੀ ਤਾਂ ਬਹੁਤ ਆ।
ਨਹੀਂ, ਮੈਂ ਕਿਹਾ ਚੱਲ ਸੀ ਦੋ ਆਹ ਤਾਂ ਮੇਰਾ।
ਇਹ ਮੰਮੀ ਦਾ ਚੈੱਕ ਕਰੋ, ਲੈ ਲੈ ਮੰਮੀ ਦਾ ਸੂਟ ਆ ਲੈ।
ਇਹ ਆ ਸਨੋਵਰ ਦੀ ਪਸੰਦ ਆ।
ਦੋ ਬੀਬੀ ਵਾਲਾ ਸੂਟ ਕਿਸ ਦੂਜੇ ਦੋ ਜਿਹੜੇ
ਉਸ ਇੱਕ ਆ ਕਾਟਨ ਦਾ ਪਿਆ ਵਾ।
ਘਰੇ ਪਾਉਣ ਵਾਲਾ ਕਿੱਥੇ
ਮੰਮੀ ਦਾ ਇੱਕ ਤਾਂ ਕਾਟਨ ਦਾ ਆਵੇ।
ਆ? ਬੀਬੀ ਘਰੇ ਪਾਉਣ ਤੇ ਫੁੱਲਾਂ ਵਾਲਾ ਠੀਕ ਆ, ਜੇ ਦੂਜੇ ਆ ਉਹ ਆਉਣ ਜਾਣ ਨੂੰ ਆ, ਠੀਕ ਆ।
ਬਹੁਤ ਵਧੀਆ। ਅੱਛਾ। ਹਾਂ, ਬਹੁਤ ਸੋਹਣਾ, ਬਹੁਤ ਵਧੀਆ।
ਆ ਨਾਲ ਚੁੰਨੀ ਸੋਹਣਾ ਵਾ। ਲੈ ਫਿਰ ਆ ਆ ਇੱਧਰ ਵੇ, ਇੱਧਰ ਵੇ, ਇੱਧਰ ਵੇ, ਫੁੱਲੀਆਂ ਸੌਂਦੀ ਆ। ਆ ਇੱਧਰ ਵੇ, ਆ ਜੁੱਤੀ ਸੋਹਣੀ ਲੱਗਿਆ ਕਰਨੀ ਇਹਨਾਂ ਨਾਲ
ਹਾਂ, ਇਹਦੇ ਨਾਲ ਇਹ ਮੇਚ ਕਰਕੇ ਲਿਆਂਦੀ ਮੈਂ।
ਮੇਚ ਕਰਕੇ।
ਹਾਂ।
ਮੈਨੂੰ ਮੈਨੂੰ ਵੀ ਬਹੁਤ ਸੋਹਣਾ ਲੱਗਾ।
ਲਓ ਸਤਿ ਸ੍ਰੀ ਅਕਾਲ। ਓਕਰ ਵੋਟਾਂ ਖੁਸ਼ ਆ ਹੁਣ?
ਹਾਂ, ਬਹੁਤ।
ਖੁਸ਼ ਆ? ਨਿੱਕੀਆਂ ਨਿੱਕੀਆਂ ਖੁਸ਼ੀਆਂ ਕਹਿੰਦੇ ਵੱਡੀਆਂ ਖੁਸ਼ੀਆਂ ਕਰ ਲੈਣੀ ਚਾਹੀਦੀਆਂ। ਕੋਈ ਨਹੀਂ ਲੈ ਜਾਣਾ ਇੱਥੋਂ, ਇੱਥੋਂ ਕੁਝ ਨਹੀਂ ਲੈ ਜਾਣਾ, ਨਜ਼ਾਰੇ ਲਓ।
ਬਹੁਤੀਆਂ ਵੱਡੀਆਂ ਵੀ ਨਾ ਕਰੋ, ਬਹੁਤੀਆਂ ਵੱਡੀਆਂ ਵੀ ਨਹੀਂ।
ਹੈਂ, ਇਹ ਤਾਂ ਜਮਾਂ ਸਿਰਾ
ਪੰਜਾਹ ਹਜ਼ਾਰ ਦਊਗਾ।
ਹਾਂ,
ਪੰਜਾਹ ਹਜ਼ਾਰ ਲੈ ਰੱਖਣਾ ਚਾਹੀਦਾ ਹੁਣ ਨਾ, ਹੁਣ ਲੈ ਹੁਣ ਨਾ ਜਾਣ ਕੇ ਕੈਮਰੇ ਚੱਲਦੇ ਲੈਣੇ।
ਨਹੀਂ, ਮੈਂ ਨਹੀਂ ਲੈਣਾ। ਕੀ ਕਿਹਦਾ
ਉਹ ਯਾਰ ਫੜ ਤੂੰ, ਚੈੱਕ ਕਰ ਆ, ਤੂੰ ਚੀਜ਼ਾਂ ਚੈੱਕ ਚੀਜ਼ਾਂ ਚੈੱਕ ਕਰਿਆ ਕਰ ਤੂੰ।
ਆ? ਤੂੰ ਉੱਥੇ ਜੈਤੋ ਨਹੀਂ ਕਰਦਾ ਸੀ?
ਹਾਂ, ਜੈਤੋ ਲੈਂਦੇ ਆ ਉਹਨਾਂ ਨੇ।
ਉਹਨਾਂ ਨੇ ਦਿੱਤੇ ਆ।
ਹਾਂ,
ਆ ਪਵਿੱਤਰ ਆ, ਤੂੰ ਵੀ ਲਈ ਫਿਰਦਾ ਸੀ।
ਇਹ ਉੱਥੇ ਲੈ ਮਾਤਾ ਮਾਮਾ ਪਿਛਲੀ ਵਾਰ।
ਪੈਸੇ ਨੇ ਮੇਰੇ ਲਵਾਤੇ ਉੱਤੇ ਉੱਥੇ ਮਾਮਾ ਦੇ ਦੇ ਵੀਹ ਹਜ਼ਾਰ ਬੈਂਕ ਹਾਂ ਤੇ ਹੋਰ ਪੈਸੇ ਮੇਰੇ ਲਵਾਏ ਨੇ।
ਹੂੰ, ਆ ਵੀਹ ਹਜ਼ਾਰ ਦੇ। ਇਹ ਠੱਗਦਾ ਬਹੁਤ ਆ ਇਹ ਤਾਂ। ਮੈਨੂੰ ਉਹ ਚ ਲੈ ਜਾਣਾ ਗੋਦਰੇ ਧਾਰ ਵਾਲਿਆਂ ਦੇ, ਤੇ ਜੇ ਸਮਾਨ ਲੈਣ ਲੱਦੀ ਆ ਤੇ ਦੋ ਹਜ਼ਾਰ ਦੇ ਦਾ ਸਮਾਨ ਹੁੰਦਾ ਤੇ ਮੇਰੇ ਸੌਦਾ ਸਮਾਨ ਹੁੰਦਾ ਹੀ ਆ।
ਆਹ ਵਾਲੀ ਸੋਹਣੀ ਆ, ਖੋਲ ਕੇ ਵੇ ਚੈੱਕ ਕਰ। ਮਾਮਾ ਆਇਆ ਹੁਣ ਠੱਗਣਾ ਹੀ ਆ ਮਾਮੇ ਨੂੰ, ਦੱਸ ਕਰਨਾ ਕੀ ਆ। ਬੀਬੀ ਯਾਰ ਸੂਟ ਹੀ ਵੇਖੀ ਜਾਂਦੇ ਫੁੱਲਾਂ ਵਾਲੇ ਕਿਤੇ ਕਿਹੜੇ
ਇਹਨੂੰ ਮੈਂ ਲੱਖ
ਜਿੱਦਾਂ ਮਾਮੇ ਨੇ ਤੁਹਾਡੇ ਵਿਆਹ ਤੁਹਾਨੂੰ ਠੱਗਿਆ, ਤੁਹਾਨੂੰ ਠੱਗਿਆ ਜਦੋਂ
ਹੈ।
ਮੈਂ ਲੱਖ ਸ਼ਿਲਿੰਗ ਦੇ ਪਾਇਆ ਸੀ ਅਕਾਊਂਟ ਤੇ, ਪੰਜਾਹ ਹਜ਼ਾਰ ਰਹਿ ਗਿਆ, ਪੰਜਾਹ ਖਰਚ ਕਰ ਲਏ।
ਤੂੰ ਪਾਉਂਦੇ ਕਾਹਤੋਂ? ਤੂੰ ਮੇਰੇ ਵੱਲ ਚ ਪਾਇਆ ਕਰ। ਮੈਂ ਤਾਂ ਅੱਗੇ ਗਿਆ, ਮੈਂ ਤਾਂ ਸਾਂਭ ਸਾਂਭ ਕੇ ਤੈਨੂੰ, ਜੇ ਤੇ ਤੂੰ ਦਸ ਹਜ਼ਾਰ ਦੀ ਚੀਜ਼ ਲੈਣੀ ਤੈਨੂੰ ਮੈਂ ਪੰਜ ਹਜ਼ਾਰ ਦੀ ਦਊਂਗੀ।
ਇਹ ਨਹੀਂ ਮੇਰੇ ਆਉਣਾ ਇੰਨਾ ਵੀ ਨੀ ਮੈਂ ਕੋਲ ਲੈ ਆਇਆਗਾ।
ਇਹ ਮੇਰਾ ਵਾ, ਮੈਂ ਲਿਆਂਦਾ।
ਵੀਹ ਹਜ਼ਾਰ ਦਾ ਇਹਦੇ ਤੇ ਆ ਤੇ ਲਾਤਾ ਨੇ।
ਆਹ ਲਿਫਾਫੇ ਲਿਫਾਫੇ ਇਕੱਠੇ ਹੋ ਗਏ ਆ।
ਕੋਈ ਨਹੀਂ, ਇਹ ਜਿਹੜੇ ਹੱਡਾਂ ਚੋਂ ਕੱਢੇ ਜਰਾ ਬਾਹਰ ਜਾਊਗਾ ਕੋਲ ਲੈਣੀ ਸਾਰੇ ਪੈਸੇ।
ਮੈਂ ਸਾਰੀ ਜ਼ਿੰਦਗੀ 'ਚ ਨਹੀਂ ਇੰਨੇ ਇੰਨੇ ਲਏ।
ਉਹ ਆਂਦਾ ਮੇਰਾ ਪੰਜਾਹ ਹਜ਼ਾਰ ਡਾ ਤਾਂ ਪੰਜਾਹ ਇਹਨੇ ਅੱਜ ਜੇ ਅੰਮ੍ਰਿਤਸਰ ਲੈ ਗਿਆ ਨਾ, ਇਹਨੇ ਡਾ ਦੇਣੇ ਉਹ ਵੀ।
ਮਾਮਾ ਐ ਨਹੀਂ ਕਰੀ,
ਤੂੰ ਪਾਲੀ ਨੂੰ ਪੁੱਛ ਲਈ ਹੈ, ਪਾਲੀ ਨੂੰ ਪੁੱਛ ਲਈ, ਮੈਂ ਸਾਰੀ ਜ਼ਿੰਦਗੀ 'ਚ ਨਹੀਂ ਲਏ।
ਇਹਨੂੰ ਰਹਿਣ ਦੇ ਭਰਾਵਾ, ਜਿਹੜਾ ਇਹਦਾ ਪੰਜਾਹ ਹਜ਼ਾਰ ਇਹਦੇ ਅਕਾਊਂਟ 'ਚ ਰਹਿ ਗਿਆ ਨਾ ਤੇਰਾ, ਅੰਮ੍ਰਿਤਸਰ ਜਾ ਕੇ ਉਹ ਵੀ ਧੂੰਆਂ ਕੱਢ ਦੇਣਾ ਇਹਨੇ, ਉਡਾ ਦੇਣਾ। ਤੇਰੀਆਂ ਚੀਜ਼ਾਂ ਆਉਣੀਆਂ ਨਹੀਂ ਆਉਣੀਆਂ ਜਿੰਨੇ ਇਹਨੇ ਆਪਦੀਆਂ ਲੈਣੀਆਂ।
ਇਹ ਨਾ ਆਇਆ ਕਰਨਾ ਹੁਣ ਇਹਦੇ ਨਾਲ, ਠੀਕ ਆ।
ਹਾਂ, ਮੈਂ ਨਹਾਉਂਦੀ ਤਾਂ ਅੱਗੇ ਨੂੰ ਮਹੀਨੇ ਬਾਅਦ ਥੋੜਾ ਆਪਣਾ ਨਿੱਤ ਨਹਾਉਣਾ ਪਿਆ ਕਰਨਾ।
ਨਹੀਂ ਜੁੱਤੀਆਂ ਮੈਨੂੰ ਮੈਨੂੰ ਸੱਚੀ ਕਸਮ ਲੱਗੇ ਬਹੁਤ ਜ਼ਿਆਦਾ ਸੋਹਣੀ ਲੱਗੀ ਅੱਜ ਜੁੱਤੀ।
ਨਹੀਂ ਨਹੀਂ, ਮਹਿੰਗੀ ਆਈ ਹੋਰ ਹੋ ਗਈ।
ਉਹ ਕੋਈ ਨਾ ਮੰਮੀ, ਤੇਰੇ ਤੋਂ ਮਹਿੰਗਾ ਕੁਝ ਹੈਗਾ ਦਾ ਮਾਵਾਂ ਦੇ ਪੁੱਤ ਦੇ ਸਕਦੇ ਕਦੇ ਮਾਂ।
ਨਹੀਂ ਨਾ ਭਰਾਵਾ, ਮਹਿੰਗੀ ਨਹੀਂ ਨਾ ਪੁੱਤ।
ਕਿਵੇਂ
ਮੰਮੀ ਨੂੰ ਕਿਹਾ ਤੌਲੀਆ ਲਿਆ ਦੇ, ਮੰਮੀ ਕੱਢ ਕੇ ਹੱਥ ਨੂੰ।
ਕੀ ਕਹਿੰਦੇ ਬੀਬੀ, ਕੀ ਹੋਇਆ?
ਮੈਂ ਆਖਿਆ ਸਟੋਲ ਜਿਹਾ ਉਹ ਜਿਹੜਾ ਗਲ ਚ ਪਾਉਂਦੇ ਆ।
ਬੀਬੀ ਤੌਲੀਆ ਲੈਣ ਭੇਜੀ ਵੀ।
ਮੈਨੂੰ ਕੜੀ ਕੁਛ ਕਹਿੰਦਾ ਤੌਲੀਆ ਕਿੱਥੇ ਆ? ਮੈਂ ਕਿਹਾ ਨੀਲਾ ਜਿਹਾ ਹੱਥ, ਮੈਂ ਕਿਹਾ ਆ ਕੀ ਆ? ਮੈਂ ਤਾਂ ਕਿਹਾ ਸਟੋਲ ਆ ਕਿਤੇ।
ਜਾ ਬੀਬੀ ਯਾਰ ਚਲਾਈਆਂ ਤੂੰ ਵੀ ਮੁੱਕਰ ਮੋੜੀਆਂ। ਤੈਨੂੰ ਕੀ ਲੱਗਾ ਵੱਡਾ ਕਿੱਥੇ, ਨਿੱਕਾ ਤੌਲੀਆ ਵਾ,
ਐਡਾ ਵੱਡਾ ਤੌਲੀਆ। ਨਿੱਕਾ ਅਜੇ ਨਿੱਕਾ, ਅਜੇ ਨਿੱਕਾ।
ਵਾਹ, ਮੰਮੀ ਕਹਿੰਦੇ ਕਿਤੇ ਇੱਕ ਦਿਨ ਪਿੰਡ 'ਚ ਜੇ ਭੋ ਤੇ ਚੱਲੇ ਸੀ, ਮੰਮੀ ਕਹਿੰਦਾ
ਐਡੇ ਐਡੇ ਨੇ
ਨਿੱਕਾ ਹੀ ਆ।
ਚਲੋ ਸਟੋਲ ਲੈ ਜਾ।
ਤੁਹਾਡੇ ਐਡੇ ਐਡੇ ਤੁਹਾਡੇ ਉਹ ਸਟਾਲ ਜੇ ਆ ਜਿਹੜੇ ਤੁਸੀਂ ਗਲਾਂ 'ਚ ਪਾਉਂਦੇ ਜੇ।
ਹੈ ਮੰਮੀ, ਜਿੱਦਣ ਮੰਮੀ ਨੇ ਕਿਤੇ ਕ- ਵੇਖਿਆ, ਕਈ ਵਾਰ ਹੁੰਦਾ ਹੀ ਆ, ਮੰਮੀ ਨੇ ਕਹਿਣਾ ਚੱਲ ਅੱਜ ਸਟਾਲ ਹੀ ਲੈ ਜਾਣੀ ਜਿਹੜਾ ਸਨੋਵਰ ਲੈ ਕੇ ਦਿੱਤਾ, ਚਿੱਟਾ ਰੰਗ ਉੱਤੇ ਕਰ ਲੈਣੀ।
ਆਹ।
ਆ ਪਲੇਟ ਨਾਲ ਮਗਰ ਖਿੱਚੀ
ਮੇਰਾ ਇਹ ਦੇਸ਼
ਜਾ, ਬੜਾ ਕੰਮ ਖਰਾਬ ਹੋ ਗਿਆ। ਆਹ ਤਾਂ ਡਿੱਗ ਡਿੱਗ ਡਿੱਗ।
ਇਹ ਦੇਸ਼ ਤੁਹਾਡੇ ਰਹਿਣ ਯੋਗ ਨਹੀਂ, ਇਹ ਕਾਫੀ ਤੁਹਾਡੇ ਪੀਣ ਯੋਗ ਨਹੀਂ। ਤਾਂ ਤਾਂ ਤੁਹਾਨੂੰ ਤਾਂ ਹੀ ਚਾਹ ਪਿਆਉਣਾ ਨਾ।
ਉਹ ਸਾਫ਼ ਕਰਦੇ। ਚੱਲੀਏ, ਜਾਣਾ ਹੀ ਪੈਣਾ ਹੁਣ। ਨਹੀਂ ਆਪਾਂ ਕਿਸੇ ਦਾ ਇੱਜ਼ਤ ਛੱਡੀ ਨਹੀਂ ਤੂੰ ਸਾਲਿਆ ਮੇਰੇ ਚ ਕੋਈ। ਸਾਰੀ ਵੇਖੀ ਮੇਰੇ ਤੇ ਡੋਲਣੀ ਆ, ਵੇਖਾ ਕੀ ਹੁਣ ਲੈ। ਓਏ ਹੋਏ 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 ਹੋਏ।
ਕੀ ਕਹਿੰਦਾ ਅੰਕਲ?
ਤੁਸੀਂ ਤਾਂ ਨਾ ਬੇਇੱਜ਼ਤੀ ਕਰਾਉਂਦੇ ਆ। ਨਹੀਂ ਤੁਸੀਂ ਬੇ- ਅੰਕਲ ਕੋਈ ਨਾ, ਹੁੰਦੀ ਰਹਿੰਦੀ ਸਾਡੀ ਰੋਜ਼ ਹੀ। ਪਹਿਲਾਂ ਕਾਫੀ ਡੋਲਦੀ ਤੇ ਤੂੰ ਕਿੱਧਰ ਮੂੰਹ ਕਿੱਧਰ ਚੱਕਿਆ ਬਲਾ ਇਹ ਦੱਸ।
ਪਹਿਲਾਂ ਪਹਿਲਾਂ ਭੌਂਕ ਦੋ ਤੁਸੀਂ ਨਾਲ ਬੈਠੇ, ਪਹਿਲਾਂ ਬੋਲ ਦੋ।
ਨਹੀਂ, ਮੈਂ ਤਾਂ ਪਿੱਛੇ ਫੈਸ਼ਨ ਵੇਨਾ ਪਿਆ, ਫੋਟੋ ਲਵਾਉਣੀ ਇੱਥੇ ਕਿੱਥੇ ਲਵਾਂ? ਵੱਡਾ ਬੋਰਡ ਲੱਭਦਾ ਪਿਆ ਵਾ। ਫੈਸ਼ਨ ਲੈਸ ਮੁੰਡਾ ਸਾਡਾ ਫੈਸ਼ਨ ਵਾਲਾ। ਅੱਗੇ ਕਾਲਿਆਂ ਲੱਗੇ ਨੇ ਅਫਰੀਕਾ ਵਾਲਿਆਂ ਨੇ ਜਿਵੇਂ ਹੋਏ ਕਾਲੇ ਕਰਦੇ ਪ੍ਰਮੋਸ਼ਨ ਹੋਵੇ ਐਂ ਕਰਦੀ।
ਉੱਤੋਂ ਦੀ ਜਾਵਾਂਗੇ।
ਇਹ ਕਿਹੜਾ ਬ੍ਰਾਂਡ ਐਂਬੈਸਡਰ ਬਈ ਤੂੰ?
ਮੈਂ ਲਵਾਈਸ ਦਾ ਮੈਂ ਲੂਸ ਕੱਢਤਾ, ਜਲੂਸ ਕੱਢਤਾ ਇਹ।
ਇਹ ਹਾਫ ਚੱਡੀ ਬ੍ਰਾਂਡ ਐਂਬੈਸਡਰ ਦਾ। ਯਾਰ ਯਾਰ ਪਹਿਲਾਂ ਕਾਫੀ ਡੋਲ ਤੇ ਖੜੱਪ ਨੇ ਮਾਰਿਆ ਥੱਲੇ।
ਚਾਲੇ ਦੇ ਸਾਡੇ ਤਾਂ ਪੱਟ ਸਾੜਦੇ ਅੱਗੇ ਬੜੇ ਸੜੇ ਪਏ ਤੇ ਤੂੰ ਹੋਰ ਸਾੜ ਤੇ।
ਅੱਗੇ ਸਕਿਨ ਬਰਨ ਹੋਈ ਵੀ, ਹੋਰ ਬਰਨ ਕਰਤੀ ਸਾਡੀ।
ਓ ਮਾਈ ਗੋਡ, ਤਾਂ ਵੀ ਮੈਂ ਕਰਾ ਦੇਣੀ ਸਾਰੀ।
ਮੈਨੂੰ ਉੱਥੇ ਕਰਾ ਦੇਣਾ ਬਸ, ਮੋਗਾ ਆਉਣ ਵਾਲਾ ਹੀ ਆ।
ਓ ਯਾਰ ਇੱਥੇ ਰੋਕ ਲਾ, ਉਹ ਗੱਲ ਬਹੁਤ ਕਾਲਾ ਸੌਣ ਲੱਗੇ, ਮਜ਼ਾਕ ਨਹੀਂ।
ਪੀਲਾ ਹੁੰਦਾ ਕਾਲਾ ਥੋੜਾ ਹੁੰਦਾ ਹੁੰਦਾ।
ਗੱਗੂ ਨੂੰ ਵੀ ਆਇਆ।
ਤੈਨੂੰ ਕਾਲਾ ਹੋਇਆ, ਕਾਲਾ ਪੀਲਿਆ ਹੋਇਆ, ਤੈਨੂੰ ਕਾਲਾ ਆਇਆ ਜੇ। ਰੋਕ ਲਈ ਇੱਥੇ, ਰੋਕਦੇ ਜਾ ਕੇ।
ਨਹੀਂ ਨਹੀਂ, ਇੱਥੇ ਰੋਕ ਲਾ, ਆਹ ਪੁਲ ਉੱਤਰ ਕੇ ਰੋਕ ਲਾ ਵੇ ਨਾਲ ਹੀ।
ਉਹ ਮੰਨੀ ਦੀ ਆ ਤੇ ਬਲੈਡਰ ਵਾੜ ਚੱਲਾਂ।
ਨਹੀਂ ਨਹੀਂ, ਬਲੈਡਰ ਪੱਟਣ ਵਾਲਾ ਕੰਮ ਹੋਇਆ ਵਾ ਇੱਕ ਹਿਸਾਬ ਦਾ।
ਕੋਈ ਨਾ, ਇੱਕ ਨੰਬਰ ਜਾਣਾ ਦੋ ਨੰਬਰ ਪੱਕਾ
ਨਹੀਂ ਨਹੀਂ, ਇੱਕ ਨੰਬਰ ਹੀ, ਦੋ ਨੰਬਰ ਵਾਲਾ ਨਹੀਂ।
ਵੇਖ ਲਾ, ਜੇ ਟਾਈਮ ਲਾ ਕੇ ਆਇਆ ਫੇਰ।
ਹਾਂ, ਨਹੀਂ ਨਹੀਂ, ਇੱਕ ਨੰਬਰ ਵਾਲਾ ਮਿੰਟ ਮਿੰਟ।
ਪੁਲ ਤੇ ਉਹ ਅਗਲਾ ਪੁਲ ਜਿਹੜਾ ਆ ਗਿਆ ਉੱਥੇ ਰੋਕ ਗੱਡੀ ਆ।
ਨਹੀਂ ਨਹੀਂ, ਇੱਥੇ ਪੁਲ ਤੋਂ ਨਾ ਰੋਕਣਾ, ਪੁਲ ਤੋਂ ਥੋੜਾ ਰੋਕਣੀ ਆ।
ਜਿਹੜਾ ਅੱਗੇ ਪੁਲ ਜਿਹੜਾ ਅੱਗੇ ਪੁਲ ਆ ਗਿਆ ਉੱਥੇ ਰੋਕ ਦੂੰ ਯਾਰ।
ਮੈਂ ਦੱਸਦਾ, ਗੱਗੂ ਕਮਾਲ ਕਰੀ ਜਾਂਦਾ, ਗੱਗੂ ਨੂੰ ਵੀ ਆਇਆ।
ਚੰਗੇ ਲੱਗਦੇ ਆ ਸਵੱਛ ਭਾਰਤ, ਇਹ ਚੰਗੇ ਲੱਗਦੇ ਆ।
ਲੈ ਕੋਈ ਨਹੀਂ, ਸਵੱਛ ਭਾਰਤ ਹੀ ਆ, ਬੂਟੇ ਨੂੰ ਪਾਣੀ ਪੈ ਜੂਗਾ।
ਪਰ ਬੂਟੇ ਨੂੰ ਪਾਣੀ ਬਹੁਤ ਲੱਗਾ ਹੋਇਆ।
ਆ ਵੀ ਇੱਥੇ ਰੋਕ ਲਾ।
ਕੋਈ ਨਾ,
ਉਹ ਫੇਰ ਉਹ ਗੱਲ ਯਾਰ ਸਨੋਵਰ।
ਉਹ ਕੋਈ ਨਾ, ਉਸ ਵਾਰ ਪਹੁੰਚਣ ਵਾਲੇ ਆ। ਬੱਦਨੀ ਸੱਤ ਰਹਿ ਗਿਆ ਤੇ ਕਾ ਵੀਹ ਕਿਲੋਮੀਟਰ ਮੋਗਾ।
ਹਾਂ, ਬੱਦਲੀ ਸੱਤ ਉਹ ਭੈਣ ਚ ਮੋਗਾ ਹੋਇਆ ਕਿੰਨਾ ਏ।
ਪਰ ਐ ਤੇਰਾ ਪਰਨੇ ਵਿੱਚੇ ਨਿਕਲ ਜਾਏ ਤੇਰਾ ਕਿਤੇ। ਹੋਰ ਇੱਥੇ ਕਰ ਲਾ, ਕਰਕੇ ਆਇਆ ਮਿੰਟ ਮਿੰਟ ਨੂੰ।
ਉਹਨੇ ਵੀ ਕਰਨੀ ਹੈ ਨਾਲ ਹੀ।
ਗੁੱਗੂ ਨੂੰ ਨਹੀਂ ਆਇਆ, ਤੈਨੂੰ ਵੀ ਆਇਆ?
ਆਪੇ
ਕਰਕੇ ਆ ਜੀ ਮਿੰਟੋ ਮਿੰਟ ਆਇਆ ਵਾ ਤੈਨੂੰ ਵੀ ਪਿੱਛੇ ਘੁੱਟ ਕੇ ਬੈਠਾ ਯਾਰ। ਉਹਨੂੰ ਕੰਨ ਵੀ ਨਹੀਂ ਦਿੰਦੇ। ਉਹ ਸੂਰਜ ਵਾਲੇ ਮੂੰਹ ਕਰੀਦਾ।
ਸਾਨੂੰ ਪੈ ਗਿਆ ਵਹਿਮ, ਝੱਗਾ ਮੈਂ ਲੈ ਆਇਆ ਵਾਂ ਤੇ ਇਹ ਕਹਿੰਦੇ ਰੰਗ ਨਹੀਂ ਸਹੀ ਕਾ ਯਾਰ। ਆ ਘਰੇ ਪਾਉਣ ਨੂੰ ਮਾੜਾ ਰੰਗ ਦੱਸੋ, ਦਿਲੋਂ ਦੱਸਣਾ ਰੰਗ ਮਾੜਾ ਵਾ। ਦੂਜਾ ਰੰਗ ਵੀ ਦੱਸ ਜਿਹੜਾ ਕਾਕੇ ਨੂੰ ਦਵਾਇਆ। ਕਾਕੇ ਨੂੰ ਆਹ ਰੰਗ ਕਹਿੰਦੇ ਮਾੜਾ ਵਾ, ਮਾੜਾ ਦੱਸ।
ਤੂੰ ਸੌਗਾ ਨਹੀਂ, ਆਹ ਤਾਂ ਸੋਹਣਾ ਆ।
ਨਹੀਂ ਯਾਰ, ਵਧੀਆ ਯਾਰ।
ਆਹ ਸੋਹਣਾ ਰੰਗ ਯਾਰ।
ਆਓ ਕਿੰਨੇ ਦਵਾਇਆ ਈ?
ਉਹ ਕਿੰਨੇ ਦਵਾਇਆ?
ਉਹ ਮੋਟੇ ਨੇ।
ਆਹ ਤਾਂ ਸੱਚੀ ਉਹ ਯਾਰ, ਓਏ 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 ਓਏ,
ਵਧੀਆ ਲੱਗੂ ਪਾਇਆ ਗੁੱਗੂ।
ਆਹ ਤਾਂ ਯਾਰੀ ਆ ਯਾਰ।
ਰੰਗ ਸਾਰੇ ਗਲਤ ਲੈ ਆਂਦੇ ਆਪਾਂ। ਉਹਦਾ ਬਾਲੇ ਬੇੜਾ ਗਾ ਆਹ ਬਾਲ
ਇਹ ਤੂੰ ਲਿਆਂਦਾ
ਸਰੋਵਰ ਦੀ
ਆ ਸੇਮ ਹੀ
ਇਹ ਤੂੰ
ਹਰੀ ਨਾਲ ਹਰੀ ਸੇਮ ਹੀ ਆ ਗਈ।
ਸੇਮ ਹੀ ਆ ਗਈ, ਵੇਖਿਆ ਨਹੀਂ।
ਇਹਦਾ ਕਿੱਥੇ ਆਵੇ?
ਸੇਮ ਹੀ ਆ ਆਵੇ, ਸੇਮ ਹੀ ਪਾਈ ਹੋਈ।
ਇਹਦੇ ਫਰਕ ਪਤਾ ਕੀ ਵੇਖਿਆ ਸਰੋਵਰ ਨੇ?
ਕੀ?
ਇਹਦੇ ਉੱਤੇ ਨਾਈਕੀ ਨਹੀਂ ਲਿਖਿਆ, ਉਹਦੇ ਉੱਤੇ ਨਾਈਕੀ ਲਿਖਿਆ।
ਹਾਂ, ਫਰਕ ਹੈ,
ਬਸ ਇਹੀ ਫਰਕ ਹੈਗਾ।
ਫਰਕ ਹੈ।
ਹੈਗਾ ਯਾਰ, ਹੈਗਾ ਫਰਕ।
ਪਰ ਰੰਗ ਦਾ ਆ ਰੰਗ ਕਿਹਦਾ ਵਾ ਨਿੱਕਰ ਦਾ?
ਮੋਟਾ ਨਹੀਂ, ਇਹ ਤਾਂ ਸਹੀ ਹੈ, ਤਾਂ
ਆ ਮੋਟੇ ਤੇ
ਆ ਮੋਟੇ ਦਾ
ਇਦਾਂ।
ਮੇਰਾ ਅੱਛਾ ਮੋਟੇ ਸਹੀ, ਮੇਰਾ ਰੰਗ ਗਲਤ ਹੋ ਗਿਆ। ਲੈ
ਨਹੀਂ,
ਆ ਆ ਸਨੋਵਰ ਦਾ
ਆ ਲੋਰ
ਆ ਆ ਆ ਠੀਕ ਆ।
ਇਹ ਤੂੰ ਦਵਾਈ ਮੈਨੂੰ ਕਹ ਰੰਗ ਸਹੀ ਆ।
ਆ ਸਨੋਵਰ
ਬ੍ਰਾਂਡ ਪਰ ਮੈਨੂੰ ਪਤਾ ਕਿਹੜਾ ਹੈ।
ਇਹ A six
ਆ ਲਿਆ।
A six A six
A six ਆ ਆ ਆਪਣੀ ਆ।
ਅੱਛਾ, ਤੂੰ ਇਹਦੇ ਲਾਈਨ ਲਈ ਖੜਾ ਹੈ।
ਰੋਨਾਲਡੋ ਦਾ ਮੁੰਡਾ ਜਿਵੇਂ ਜਿਮ ਚ ਕਹਿੰਦਾ ਡਰਾਈ ਫਿੱਟ ਹੀ ਪਾਉਣੀਆਂ ਵਾ।
ਇਹ ਸਵੇਰੇ ਆ ਪਾ ਕੇ ਜਾਣੀ ਆ ਜਿੰਮ 'ਚ, ਠੀਕ ਆ ਨਾ?
ਹਾਂ, ਐਵੇਂ ਆ ਕੋਟ ਪਾ ਕੇ ਤੁਰ ਗਿਆ ਸਵੇਰੇ ਜਿੰਮ ਚ ਆ ਜਿਹੜਾ ਆ ਕੋਟ ਪਾ ਕੇ ਤੁਰਿਆ ਫਿਰਿਆ।
ਪੂਰੀ ਪਾਉਣੀ ਆ ਪੂਰੀ ਇਹ ਜੈਕਟ 'ਚ ਪਾਉਣੀ ਆ ਸਵੇਰੇ, ਡਰਾਈ ਫਿਟ ਕੱਪੜਾ।
ਥੱਲੋਂ ਮੈਂ ਜੀਨ ਪਾ ਕੇ ਆਵਾਂ, ਕਹਿੰਦਾ ਮੈਂ ਕਹਿੰਦਾ ਮੈਂ ਜੁੱਤੀ ਪਾ ਕੇ ਜਾਣਾ। ਮੈਂ ਤੋਰਾ ਜੁੱਤੀ ਲਾ ਕੇ ਸਾਲਾ ਜੁੱਤੀ ਪਾਈ ਫਿਰੇ ਉੱਥੇ।
ਉਹਦੇ ਸ਼ਗਨ ਲੱਗਣਾ ਤੈਨੂੰ ਉੱਥੇ।
ਮੈਂ ਮੈਂ ਹਲਵਾਈ ਇਹਦੀ।
ਚਲੋ ਸਤਿ ਸ੍ਰੀ ਅਕਾਲ। ਸਾਨੂੰ ਰੰਗ ਦੱਸ ਦਿਓ ਕਮੈਂਟ ਕਰਕੇ ਯਾਰ, ਸਾਨੂੰ ਬਹੁਤ ਵੱਡਾ ਵਹਿਮ ਪੈ ਚੁੱਕਾ ਵਾ।
This is not the right colour.
ਨਹੀਂ ਸੋਹਣਾ ਯਾਰ ਕੋਈ ਕੋਈ ਮਾੜੀ
ਨਹੀਂ, ਸੌ ਲੱਗੇ ਨਹੀਂ। ਤੈਨੂੰ ਕੀ ਹੋਇਆ? ਕੀ ਹੈ ਇਹ?
ਹੈਨਾ?
ਇਹ ਤਾਂ ਨਹੀਂ ਜੱਚਣਾ ਯਾਰ, ਆਪਣੇ ਲਈ ਨਹੀਂ ਬਣੇ ਇਹ ਰੰਗ।
ਵਧੀਆ ਆਹ ਰੰਗ ਵੀ ਕਿੱਡੇ ਸੋਹਣੇ ਸੀਗਾ ਵੇ। ਆ ਇੱਕ ਤੇਰੀ ਇੱਕ ਮੇਰੀ, ਮੇਰਾ ਆਪਣੀ ਸੋਹਣਾ ਸੋਹਣਾ ਦੋਵੇਂ ਸੇਮ ਨਾ ਆਪਣੀ। ਆਹ ਦੱਸੋ ਫਿਰ, ਆਹ ਸਾਡੇ ਦੋਵਾਂ ਦੇ ਮੇਰੇ ਸਾਡੇ ਮੇਰੇ ਸਾਡੇ ਵੀਰ ਵੀਰ ਦੀ ਦੋਵਾਂ ਦੀ ਸੇਮ ਆ।
ਦੇਣਾ ਤੈਨੂੰ ਮੈਂ ਆਣ ਮਿਲੋ, ਆਣ ਮਿਲੋ ਸੱਜਣੋ, ਤੈਨੂੰ ਮੈਂ ਦੱਸਦਾ।